ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Tractor car bazar ਦੇ ਵਿੱਚ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਵਾਜਬ ਕੀਮਤਾਂ ਦੇ ਉੱਤੇ ਟੌਪ ਕੁਆਲਿਟੀ ਦੀ ਮਸ਼ੀਨਰੀ। ਸਭ ਤੋਂ ਪਹਿਲਾਂ ਕਰੋ ਜੀ ਆਪਣਾ ਹੈਲਪਲਾਈਨ ਨੰਬਰ ਨੋਟ। ਜੇਕਰ ਤੁਸੀਂ ਕੋਈ ਵੀ ਵਹੀਕਲ ਵੇਚਣਾ ਹੋਵੇ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ ਤੇ ਨਾਲ ਲੋੜੀਂਦੀ ਜਾਣਕਾਰੀ ਸਾਨੂੰ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਂਗੇ। ਅੱਜ ਆਪਣੇ ਕੋਲ ਸੇਲ ਲਈ ਪਹੁੰਚੀ ਜੀ Alto L X I ਦੋ ਹਜ਼ਾਰ ਦਸ ਮਾਡਲ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ, ਬਲੈਕ ਕਲਰ ਦੇ ਵਿੱਚ। ਗੱਡੀ ਦੇ ਚਾਰੇ ਟਾਇਰ ਬਿਲਕੁਲ ਨਵੇਂ ਹੈ, ਬਿਲਕੁਲ ਸਾਫ਼ ਸੁਥਰੀ ਗੱਡੀ ਦੇ ਚਾਰੇ ਅਲਾਏ ਵੀਲ ਹੈ, ਸਾਫ਼ ਸੁਥਰੇ ਰੰਗ ਪੇਂਟ ਦੀ ਗੱਡੀ ਹੈ। ਗੱਡੀ ਨੂੰ ਦੁਬਾਰਾ ਕਿਤੋਂ ਰੰਗ ਪੇਂਟ ਨਹੀਂ ਹੋਇਆ, ਬਿਲਕੁਲ ਸਾਫ਼ ਸੁਥਰਾ ਗੱਡੀ ਦਾ ਸਾਰਾ ਓਰੀਜਨਲ ਰੰਗ ਪੇਂਟ ਹੈ। ਏਸੀ, ਹੀਟਰ, ਮਿਊਜ਼ਿਕ ਸਿਸਟਮ, ਗੱਡੀ ਦੇ ਸਾਰੇ ਫੀਚਰ ਵਰਕਿੰਗ ਦੇ ਵਿੱਚ ਹੈ। ਗੱਡੀ ਦੇ ਇੰਜਨ ਗੇਅਰ ਦੀ ਮਾਲਕਾਂ ਦੇ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਗੱਡੀ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ, ਬਿਲਕੁਲ ਸਮੂਥ ਸੋਹਣੀ ਚਲਾਈ ਦੀ ਗੱਡੀ ਹੈ। ਸਾਫ਼ ਸੁਥਰੀ ਬਾਡੀ ਲਾਈਨ ਦੀ ਗੱਡੀ ਹੈ। ਗੱਡੀ ਦੀ ਬਾਡੀ ਕਿਤੋਂ ਗਲੀ ਸੜੀ ਨਹੀਂ, ਕਿਤੋਂ ਕੋਈ ਟੁੱਟ ਭੱਜ ਨਹੀਂ, ਬਿਲਕੁਲ ਸਾਫ਼ ਸੁਥਰੀ ਗੱਡੀ ਹੈ। ਗੱਡੀ ਦੇ ਅੱਗੇ ਕ੍ਰੋਮ ਗ੍ਰਿਲ ਲੱਗੀ ਹੋਈ ਹੈ ਤੇ ਐਕਸਟਰਾ ਫੋਗ ਲੈਂਪ ਲੱਗੇ ਹੋਏ ਹੈ। ਸਾਫ਼ ਸੁਥਰੀ ਗੱਡੀ ਦੇ ਸੀਟ ਕਵਰ ਹੈ, ਮੈਟਿੰਗ ਵਗੈਰਾ ਹੋਈ ਹੋਈ ਹੈ, ਲਾ ਕੇ ਸੋਹਣੀ ਕੰਡੀਸ਼ਨ ਦੀ ਗੱਡੀ ਹੈ। ਇਹ ਜਿਹੜੀ ਗੱਡੀ ਹੈ ਇਹ ਜਲੰਧਰ ਏਰੀਆ ਦੇ ਵਿੱਚ ਖੜੀ ਹੈ ਤੇ ਮਾਲਕ ਵੀਰਾਂ ਨੇ ਗੱਡੀ ਦੀ ਡਿਮਾਂਡ ਰੱਖੀ ਹੈ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਜੇ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਮਾਲਕ ਵੀਰਾਂ ਨਾਲ ਗੱਲਬਾਤ ਕਰਕੇ, ਜਾ ਕੇ ਚਲਾ ਕੇ, ਟੈਸਟ ਡਰਾਈਵ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਅੰਤ ਦੇ ਵਿੱਚ ਇੱਕ ਜ਼ਰੂਰੀ ਬੇਨਤੀ ਕਿ ਕੋਈ ਵੀ ਵਹੀਕਲ ਲੈਣ ਤੋਂ ਪਹਿਲਾਂ ਉਹਨਾਂ ਦੇ ਡਾਕੂਮੈਂਟਾਂ ਦੀ ਵੈਰੀਫਿਕੇਸ਼ਨ ਚੰਗੀ ਤਰ੍ਹਾਂ ਕਰ ਲਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੱਗੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕੁਝ ਖੇਤੀਬਾੜੀ ਜਾਂ ਫਿਰ ਆਵਾਜਾਈ ਦੇ ਵਿਕਾਊ ਸੰਦਾਂ ਦੇ ਨਾਲ। ਤਦ ਤੱਕ ਲਈ ਦਿਓ ਜੀ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।